ਤੇਜ਼ ਰਫ਼ਤਾਰ ਕਾਰ ਦਰੱਖਤ 'ਚ ਵੱਜੀ, ਦੋ ਨੌਜਵਾਨਾਂ ਦੀ ਮੌਤ। ਤੇਜ਼ ਰਫ਼ਤਾਰ ਸਵਿਫਟ ਕਾਰ ਦੇ ਦਰੱਖਤ ਨਾਲ ਟਕਰਾਉਣ ਕਰਕੇ ਦੋ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋਵੇਂ ਨੌਜਵਾਨ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਕੰਗ ਦੇ ਰਹਿਣ ਵਾਲੇ ਸਨ ਅਤੇ ਦੋਵੇਂ ਨੌਜਵਾਨ ਵਿਆਹ ਦੀ ਖਰੀਦਦਾਰੀ ਕਰਨ ਲਈ ਤਰਨਤਾਰਨ ਆਏ ਸਨ ਅਤੇ ਵਾਪਸ ਪਰਤਦੇ ਸਮੇਂ ਉਹਨਾਂ ਦੀ ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਜਾ ਵੱਜੀ, ਜਿਸ ਕਾਰਨ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਸਥਾਨਕ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ, specialnews ਪੰਜਾਬੀ।
ਆ ਵੀਰ ਜੀ ਆਪਣਾ ਕਿਹੜਾ ਕੀ ਗੱਲਬਾਤ ਹੋਈ ਜਿਹੜਾ ਐਕਸੀਡੈਂਟ ਹੋਇਆ ਜੀ?
ਗੁਰਜੀਤ ਸਿੰਘ ਸਰ, ਕੰਗ। ਇਹ ਸਰ ਗੱਲਬਾਤ ਸ਼ਹਿਰ ਨੂੰ ਗਏ ਲੜਕੇ, ਕੋਈ ਲਾਗੇ ਵਿਆਹ ਸੀਗਾ, ਸਮਾਨ ਸਮੂਨ ਲੈਣ ਗਏ, ਉਧਰੋਂ ਆਉਣ ਡੇ ਸੀਗੇ, ਆਹ ਰੁੱਖ ਨਾਲ ਗੱਡੀ ਵੱਜੀ ਆ ਤੇ ਗੱਡੀ ਇੱਥੇ ਮੁੜ ਕੇ ਪਲਟੀ ਹੋ ਗਈ। ਇੱਕ ਮੁੰਡੇ ਨੂੰ ਖੜਿਆ ਸ਼ਹਿਰ ਚਾਚੇ ਦੇ ਨੂੰ, ਉਹ ਤੇ ਸ਼ਹਿਰ ਜਾ ਕੇ ਪੂਰਾ ਹੋ ਗਿਆ।
ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ ਜੀ?
ਦੋ ਦੋ ਨੌਜਵਾਨ ਸੀ, ਹੌਲੇ ਹੌਲੇ ਮੁੰਡੇ ਸੀ ਸਾਰਾ ਜੀ।
ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਹਾਂਜੀ, ਇੱਕ ਦਾ ਨਾਂ ਸ਼ੀਲਾ ਸੀ, ਇੱਕ ਦਾ ਨਾਂ ਜਸ਼ਨ ਸੀ ਮੁੰਡੇ ਦਾ।
ਕਿੰਨੀ ਕੁ ਉਮਰ ਸੀ ਦੋਵਾਂ ਦੀ?
ਦੋਵਾਂ ਦੀ ਕੋਈ ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਸੀ।
ਤੁਹਾਡੇ ਕੀ ਲੱਗਦੇ ਸੀ ਬਾ- ਨੌਜਵਾਨ?
ਆਪਣੇ ਚਾਚਾ ਜੀ ਦੇ ਬੇਟੇ ਸੀ।
ਅਹ ਆਇਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਮੌਕੇ ਮੌ- ਮੌਕਾ ਵੇਖਣ ਆਇਆ ਕੋਈ ਪੁਲਿਸ ਅਧਿਕਾਰੀ?
ਹਾਂਜੀ। ਹਾਂਜੀ ਹਾਂਜੀ, ਮੁਲਾਜ਼ਮ ਆਏ, ਉਹ ਇੱਥੋਂ ਚਲੇ ਗਏ ਹੋ ਕੇ।
ਕੀ ਮੰਗ ਕਰਦੇ ਜੀ?
ਹਾਂਜੀ, ਮੰਗ ਸਰ ਕੀ ਕਰਨੀ, ਉਹ ਮੁੰਡੇ ਹੀ ਬਚੇ ਨਹੀਂ ਤੇ ਆਪਣੇ ਕੋਈ ਕਿਸੇ 'ਚ ਵੱਜੇ ਥੋੜ੍ਹੀ ਹੈਗੇ।
ਕੀ ਮੰਗ ਕਰਦੇ ਜੀ? ਕੁਦਰਤੀ ਹੋ ਗਿਆ।
ਹਾਂਜੀ, ਕੁਦਰਤੀ ਹੋ ਗਿਆ।